Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਇਰੈਕਟੋਰੇਟ ਆਫ਼ ਐਜੂਕੇਸ਼ਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੁਰੂ ਕੀਤੇ ਐਨ.ਡੀ.ਏ. ਪ੍ਰੋਜੈਕਟ ਦੇ ਤਹਿਤ ਮੈਂ Satvir Singh, Assistant Professor, Shri Guru Tegh Bahadur Khalsa College for Girls, Aakar, ਅੱਜ ਲੈ ਕੇ ਆਏ ਹਾਂ ਜੀ ਕੈਮਿਸਟਰੀ ਵਿਸ਼ੇ ਦਾ ਦੂਸਰਾ lecture, Matter and its Classification. ਇਸ ਲੈਕਚਰ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਓ ਦੇਖਦੇ ਹਾਂ ਕਿ ਆਪਾਂ ਪਿਛਲੇ ਲੈਕਚਰ ਦੇ ਵਿੱਚ ਕੀ ਪੜ੍ਹਿਆ ਸੀ। ਸਭ ਤੋਂ ਪਹਿਲਾਂ ਆਪਾਂ ਪਿਛਲੇ ਲੈਕਚਰ ਦੇ ਵਿੱਚ ਪੜ੍ਹਿਆ ਸੀਗਾ ਜੀ, ਕੈਮਿਸਟਰੀ ਬਾਰੇ ਪੜ੍ਹਿਆ ਸੀ।
ਥੋੜਾ ਅੰਦਰ ਨੂੰ ਰਹੋ ਸਰ।
ਕੈਮਿਸਟਰੀ ਬਾਰੇ ਪੜ੍ਹਿਆ ਐਂਡ ਉਹਦੀਆਂ ਬ੍ਰਾਂਚਿਸ ਦੀ ਸਟੱਡੀ ਕੀਤੀ। ਬ੍ਰਾਂਚਿਸ ਦੀ ਸਟੱਡੀ ਕਰਨ ਤੋਂ ਬਾਅਦ ਆਪਾਂ ਦੇਖਿਆ ਜੀ ਮੈਟਰ ਕੀ ਚੀਜ਼ ਹੈ, ਠੀਕ ਹੈ। ਉਸ ਤੋਂ ਬਾਅਦ ਮੈਟਰ ਦੀ ਆਪਾਂ ਕੀ ਕੀਤੀ ਜੀ? ਕਲਾਸੀਫਿਕੇਸ਼ਨ ਕੀਤੀ ਵੀ ਮੈਟਰ ਨੂੰ ਆਪਾਂ ਕਿਸ ਤਰੀਕੇ ਨਾਲ ਕਲਾਸੀਫਾਈ ਕਰ ਸਕਦੇ ਹਾਂ। ਆਫਟਰ that boiling point the study ਕੀਤੀ, ਮੈਲਟਿੰਗ ਪੁਆਇੰਟ ਦੀ ਸਟੱਡੀ ਕੀਤੀ, ਟੈਂਪਰੇਚਰ ਬਾਰੇ ਜਾਣਿਆ, ਠੀਕ ਹੈ, ਤੇ ਕੁਝ ਕੁ ਇੰਪੋਰਟੈਂਟ ਟਰਮਸ ਨੇ ਜਿਹੜੇ, ਇੰਪੋਰਟੈਂਟ ਪੁਆਇੰਟ ਸੀ ਜਿਹੜੇ, ਉਹ ਆਪਾਂ ਪੇਪਰ ਦੇ ਪੁਆਇੰਟ ਆਫ View ਦੇ ਨਾਲ ਡਿਸਕਸ ਕੀਤੇ। ਇਸ ਲੈਕਚਰ ਦੇ ਵਿੱਚ ਆਪਾਂ ਪਿਛਲੇ ਲੈਕਚਰ ਦੇ ਜਿਹੜੇ ਪੜ੍ਹੇ ਹੋਏ ਕਨਸੈਪਟ ਨੇ, ਉਹਨਾਂ ਨੂੰ ਕੁਐਸਚਨਸ ਦੇ ਨਾਲ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਸਟਾਰਟ ਕਰੀਏ ਜੀ। ਅੱਜ ਦਾ ਆਪਣਾ ਜਿਹੜਾ ਪਹਿਲਾ ਸਵਾਲ ਹੈ ਜੀ, ਉਹ ਹੈਗਾ ਜੀ, what is the best definition of chemistry? ਆਪਣੇ ਕੋਲ ਕੁਝ ਕੁ ਚੁਆਇਸ ਨੇ, ਆਪਸ਼ਨਸ ਨੇ, ਲਾਈਕ ਕਹਿੰਦੇ the study of living organisms, ਇਹ ਹੋ ਹੀ ਨਹੀਂ ਸਕਦੀ। ਦੂਸਰੀ ਆਪਸ਼ਨ ਕੀ ਹੈ? The study of matter and the changes it undergoes, ਇਹ ਹੋ ਸਕਦੀ ਹੈ। ਤੀਸਰੀ ਆਪਸ਼ਨ ਹੈ the study of weather patterns, ਇਹ ਵੀ ਨਹੀਂ ਹੋ ਸਕਦੀ। And the last one is the study of energy only. ਤੇ ਆਪਣਾ ਜਿਹੜਾ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਜੀ, ਆਪਾਂ ਜਿਸ ਤਰੀਕੇ ਨਾਲ ਪਿਛਲੇ ਲੈਕਚਰ ਦੇ ਵਿੱਚ ਪੜ੍ਹਿਆ ਸੀ, the study of matter and the changes it undergoes, this is the best definition of chemistry. Answer ਵੀ ਦੇਖ ਲੈਂਦੇ ਹਾਂ ਜੀ। Yes, and the correct answer is B. Now come to the second question. Which of the following is a branch of chemistry that studies carbon containing compounds? ਆਪਾਂ ਦੇਖਿਆ ਸੀ ਵੀ ਕਾਰਬਨ ਕੰਟੇਨਿੰਗ ਕੰਪਾਊਂਡਸ ਆਪਾਂ ਕਿਸ ਦੇ ਵਿੱਚ ਦੇਖਦੇ ਹਾਂ ਜੀ? ਆਪਾਂ ਦੇਖਦੇ ਹਾਂ, ਚਲੋ ਪਹਿਲਾਂ ਆਪਸ਼ਨਸ ਦੇਖਦੇ ਹਾਂ ਕੀ ਹੈ ਜੀ। ਸਭ ਤੋਂ ਪਹਿਲੀ ਆਪਸ਼ਨ ਹੈ ਜੀ physical chemistry, inorganic chemistry, organic chemistry and analytical chemistry. ਇਸ ਕੁਐਸਚਨ ਦਾ ਰਾਈਟ ਆਨਸਰ ਹੈ ਜੀ organic chemistry, because this is the branch of chemistry in which we can study only the carbon containing compounds. And ਆਪਣਾ ਆਨਸਰ ਕੀ ਹੈ ਜੀ? ਕਰੈਕਟ ਹੈ ਜੀ। ਔਰ next question, Which branch focus on the behavior and energy changes of chemical system? ਹੁਣ ਆਪਾਂ ਦੇਖਣਾ ਵੀ ਕਿਹੜੀ ਬ੍ਰਾਂਚ ਹੈ ਜੀ ਉਹ ਫੋਕਸ ਕਰਦੀ ਹੈ ਕਿਸ ਚੀਜ਼ ਤੇ ਜੀ? ਬਿਹੇਵੀਅਰ ਤੇ, ਐਨਰਜੀ ਚੇਂਜਸ ਤੇ। ਆਪਾਂ ਦੇਖਿਆ ਸੀ ਇਹ ਕਿਹੜੀ ਬ੍ਰਾਂਚ ਹੈ ਜੀ? ਆਊਟ ਆਫ 3 ਬ੍ਰਾਂਚ ਦੇ ਵਿੱਚ ਇਹ ਸੀਗੀ ਜੀ physical chemistry. Yes, our answer is correct. Then what is matter? Anything that occupies space and have mass is matter. Options ਦੇਖ ਲੈਂਦੇ ਹਾਂ ਜੀ। Anything that does not occupy space, ਗਲਤ ਹੈ ਜੀ। Anything that can be seen, ਗਲਤ ਹੈ ਜੀ। Anything that has mass and occupies space, ਜਿਹੜਾ ਆਪਣੀ ਆਪਸ਼ਨ ਸੀ ਹੈ ਜੀ, ਇਹ ਕੀ ਹੈ ਜੀ? ਕਰੈਕਟ ਹੈ। Anything that can float, this is not matter. Correct answer is C. Which of the following is not a state of matter? ਆਪਾਂ ਦੱਸਣਾ ਹੈ, ਆਪਣੇ ਕੋਲ ਚਾਰ ਸਟੇਟਸ ਨੇ। ਇਹ ਕਹਿੰਦੇ ਵੀ ਇਹ ਮੈਟਰ ਕਿਹੜੀ ਇਹਨਾਂ ਦੇ ਵਿੱਚੋਂ ਸਟੇਟ ਆਫ ਮੈਟਰ ਨਹੀਂ ਹੈ। ਦੇਖਦੇ ਹਾਂ ਜੀ ਕੀ ਹੈ। ਇੱਕ ਹੈ ਜੀ ਆਪਣੇ ਕੋਲ ਸੋਲਿਡ ਹੈ, ਇਹ ਸਟੇਟ ਹੈ। ਦੂਸਰਾ ਹੈ ਜੀ ਲਿਕੁਇਡ ਹੈ, ਇਹ ਵੀ ਸਟੇਟ ਹੈ। ਤੀਸਰੀ ਆਪਣੇ ਕੋਲ ਹੀਟ ਹੈ। Heat is not a state, ਇਹ ਕੀ ਹੈ ਜੀ? ਇੱਕ ਐਨਰਜੀ ਹੈ। ਐਂਡ ਡੀ ਕੀ ਹੈ ਜੀ? ਗੈਸ ਹੈ। ਆਪਣਾ ਜਿਹੜਾ ਕਰੈਕਟ ਆਨਸਰ ਹੈ ਉਹ ਕੀ ਹੈ ਜੀ? Answer C. Yes. Our next question is, which of the following is a mixture? ਹੁਣ ਮਿਕਸਚਰ ਕੀ ਚੀਜ਼ ਹੈ? ਆਪਾਂ ਤੁਹਾਨੂੰ ਦੱਸਿਆ ਸੀ ਮਿਕਸਚਰ ਕੀ ਚੀਜ਼ ਹੈ। ਦੋ ਜਾਂ ਦੋ ਤੋਂ ਵੱਧ ਸਬਸਟੈਂਸ ਨੂੰ ਜਦੋਂ ਆਪਾਂ ਕਿਸੇ ਵੀ ਰੇਸ਼ੋ ਦੇ ਵਿੱਚ, ਕੋਈ ਫਿਕਸ ਰੇਸ਼ੋ ਨਹੀਂ ਹੈਗੀ, ਉਹਦੇ ਵਿੱਚ ਮਿਲਾ ਦਿੰਨੇ ਆ, that is mixture. ਦੇਖਦੇ ਹਾਂ ਜੀ, ਵਾਟਰ, ਵਾਟਰ ਕੀ ਹੈ ਜੀ? ਸਿੰਪਲ ਹੈ, ਠੀਕ ਹੈ ਜੀ। ਸਾਲਟ ਕੀ ਹੈ ਜੀ? ਕੰਪਾਊਂਡ ਹੈ। ਗੋਲਡ ਕੀ ਹੈ ਜੀ? ਐਲੀਮੈਂਟ ਹੈ। ਸੋ ਇੱਥੇ ਆਪਾਂ ਇੱਕੋ ਚੀਜ਼ ਰਹਿ ਗਈ, ਏਅਰ ਕੀ ਹੈ ਜੀ? ਮਿਕਸਚਰ ਹੈ, because air ਦੇ ਵਿੱਚ ਕੀ ਹੈ ਜੀ? ਮਿਕਸਚਰ ਆਫ ਗੈਸਸ ਹੁੰਦਾ ਹੈ। ਬਹੁਤ ਸਾਰੀਆਂ ਜਿਹੜੀਆਂ ਗੈਸਸ ਨੇ, ਆਕਸੀਜਨ ਹੋ ਗਿਆ, ਨਾਈਟ੍ਰੋਜਨ ਹੋ ਗਿਆ, ਉਹ ਕੀ ਹੈ ਜੀ? ਏਅਰ ਦੇ ਵਿੱਚ ਕੀ ਹੁੰਦੀਆਂ ਨੇ ਜੀ? ਪ੍ਰੈਜ਼ੈਂਟ ਹੁੰਦੀਆਂ ਨੇ। ਆਪਸ਼ਨ ਦੇਖਦੇ ਹਾਂ ਜੀ। Correct answer is C. A substance that cannot be broken into simpler substances by chemical means is called. ਕਿਹੜਾ ਸਬਸਟੈਂਸ ਹੈ ਆਪਾਂ ਕਿਸੇ ਵੀ ਸਿੰਪਲ ਜਾਂ ਕੈਮੀਕਲ ਮੈਥਡ ਦੇ ਨਾਲ ਉਹਨੂੰ ਆਪਾਂ ਬ੍ਰੇਕ ਡਾਊਨ ਨਹੀਂ ਕਰ ਸਕਦੇ, ਉਹ ਕਿਹੜਾ ਜੀ? ਆਪਾਂ ਨੂੰ ਆਪਸ਼ਨਸ ਕਿਹੜੀਆਂ ਦਿੱਤੀਆਂ ਨੇ ਜੀ? ਆਪਸ਼ਨਸ ਦਿੱਤੀਆਂ ਨੇ, ਕੰਪਾਊਂਡ ਦਿੱਤੇ ਆ ਜੀ। ਕੰਪਾਊਂਡ ਨੂੰ ਆਪਾਂ ਕੈਮੀਕਲ ਮੈਥਡਸ ਦੇ ਨਾਲ ਬ੍ਰੇਕ ਡਾਊਨ ਕਰ ਸਕਦੇ ਹਾਂ। ਮਿਕਸਚਰ ਹੈ, ਮਿਕਸਚਰ ਨੂੰ ਵੀ ਕਰ ਸਕਦੇ ਹਾਂ, ਠੀਕ। ਉਸ ਤੋਂ ਬਾਅਦ ਦੇ ਵਿੱਚ ਐਲੀਮੈਂਟ ਹੈ, ਐਲੀਮੈਂਟ ਨੂੰ ਨਹੀਂ ਕਰ ਸਕਦੇ, because ਆਪਾਂ ਪਿਛਲੀ ਪ੍ਰੀਵੀਅਸ ਜਿਹੜਾ ਆਪਣਾ ਲੈਕਚਰ ਸੀ ਉਹਦੇ ਵਿੱਚ ਐਲੀਮੈਂਟ ਦੀ ਕੀ ਹੈ ਜੀ ਆਪਾਂ ਡੈਫੀਨੇਸ਼ਨ ਪੜ੍ਹੀ ਹੈ। ਅਗਲਾ ਕੀ ਹੈ ਜੀ? ਸੋਲਿਊਸ਼ਨ ਹੈ। ਸੋਲਿਊਸ਼ਨ ਨੂੰ ਵੀ ਆਪਾਂ ਸੈਪਰੇਟ ਕਰ ਸਕਦੇ ਹਾਂ। ਸੋ ਜਿਹੜੀ ਆਪਣੀ ਇਸ ਕੁਐਸਚਨ ਦਾ ਕਰੈਕਟ ਆਨਸਰ ਹੈ ਉਹ ਹੈ ਜੀ question option C.
Good. And what does the boiling point of the substance is defined as? ਆਪਾਂ ਨੂੰ ਆਪਸ਼ਨਸ ਨੇ ਕਿਹੜੀਆਂ ਕਿਹੜੀਆਂ ਜੀ, ਦੇਖਦੇ ਹਾਂ। The temperature at which it becomes a solid, ਉਹ ਟੈਂਪਰੇਚਰ ਜਿੱਥੇ ਕੀ ਆ ਜੀ ਉਹ ਸੋਲਿਡ ਬਣਦਾ ਹੈ। ਨਹੀਂ ਜੀ, ਸੋਲਿਡ ਵਾਲਾ ਤਾਂ ਕਨਸੈਪਟ ਬਿਲਕੁਲ ਹੀ ਗਲਤ ਹੋ ਗਿਆ ਜੀ, ਉਹ ਬੋਇਲ ਕਰਨਾ ਸਟਾਰਟ ਹੋਇਆ। ਦੂਸਰਾ ਕੀ ਹੈ ਜੀ? The temperature at which it evaporates completely. Evaporation ਵਾਲਾ ਜਿਹੜਾ ਸਟੈਪ ਆ, ਉਹ ਗੈਸੀਅਸ ਦੇ ਵਿੱਚ ਹੁੰਦਾ ਆ। ਸੋ ਇਹ ਵੀ ਆਪਣੀ ਜਿਹੜੀ ਕੀ ਹੈ ਜੀ ਡੈਫੀਨੇਸ਼ਨ ਆ, ਉਹ ਗਲਤ ਹੋ ਗਈ। ਅਗਲਾ ਕੀ ਹੈ ਜੀ? The temperature at which its vapor pressure equal to atmospheric pressure. ਆਪਾਂ ਪਿਛਲੇ ਲੈਕਚਰ ਦੇ ਵਿੱਚ ਗੱਲ ਕਰ ਚੁੱਕੇ ਹਾਂ ਵੀ ਬੋਇਲਿੰਗ ਪੁਆਇੰਟ ਉਹ ਟੈਂਪਰੇਚਰ ਹੈ ਜਿੱਥੇ ਐਟਮੋਸਫੇਰਿਕ ਪ੍ਰੈਸ਼ਰ ਹੈ ਜਿਹੜਾ, ਉਹ ਵੇਪਰ ਪ੍ਰੈਸ਼ਰ ਦੇ ਇਕੁਅਲ ਹੋ ਜਾਂਦਾ ਹੈ। ਠੀਕ ਹੈ ਜੀ। ਸੋ ਆਪਣਾ ਕਰੈਕਟ ਆਨਸਰ ਕੀ ਹੈ ਜੀ? ਆਪਸ਼ਨ ਸੀ ਹੈ ਜੀ। What is the melting point of a substance? ਹੁਣ ਆਪਾਂ ਦੇਖਦੇ ਹਾਂ ਜੀ ਮੈਲਟਿੰਗ ਪੁਆਇੰਟ ਕੀ ਹੈ ਜੀ ਸਬਸਟੈਂਸ ਦਾ। The temperature at which it boils? No. Boil ਵਾਲੇ ਤੇ ਤਾਂ ਬੋਇਲਿੰਗ ਪੁਆਇੰਟ ਹੋ ਸਕਦਾ ਹੈ। The temperature at which is condense? No, condense ਦੀ ਗੱਲ ਵੀ ਨਹੀਂ ਕਰ ਸਕਦੇ। The temperature at which it changes from solid to liquid. Solid ਤੋਂ ਜਦੋਂ ਲਿਕੁਇਡ ਦੇ ਵਿੱਚ ਜਾ ਰਹੇ ਹਾਂ, ਉਹ ਕੀ ਹੈ ਜੀ? ਮੈਲਟਿੰਗ ਪੁਆਇੰਟ ਹੈ। The temperature at its freeze, ਉੱਥੇ ਕੀ ਹੈ ਜੀ? ਉਹ ਫ੍ਰੀਜ਼ਿੰਗ ਪੁਆਇੰਟ ਹੁੰਦਾ ਹੈ। ਠੀਕ ਹੈ। Which of the following best describe the importance of chemistry in daily life? Chemistry has no impact on daily life. ਬਿਲਕੁਲ ਗਲਤ ਹੈ ਜੀ। ਆਊਟ ਆਫ ਨੰਬਰ ਆਫ ਜਿਹੜੀਆਂ ਥਿੰਗਸ ਨੇ, ਉਹ ਹੈ ਜੀ ਕੀ ਨੇ, ਡੇਲੀ ਲਾਈਫ ਦੇ ਵਿੱਚ ਕੈਮਿਸਟਰੀ ਦੁਆਰਾ ਯੂਜ਼ ਹੁੰਦੀਆਂ ਨੇ। And our next point is chemistry is only used in laboratories. ਬਿਲਕੁਲ ਗਲਤ ਗੱਲ ਹੈ। There are number of certain chemicals ਜਿਹੜੇ ਆਪਾਂ ਯੂਜ਼ ਕਰਦੇ ਹਾਂ ਜੀ। ਘਰ ਦੇ ਵਿੱਚ ਆਪਾਂ ਟਾਇਲਟ ਕਲੀਨਰਸ ਯੂਜ਼ ਕਰਦੇ ਹਾਂ ਤੇ ਵਾਸ਼ਿੰਗ ਪਾਊਡਰ ਯੂਜ਼ ਕਰਦੇ ਹਾਂ, ਬੇਕਿੰਗ ਸੋਡਾ ਯੂਜ਼ ਕਰਦੇ ਹਾਂ। ਤੋ ਆਪਾਂ ਨਹੀਂ ਕਹਿ ਸਕਦੇ ਵੀ ਜਿਹੜੀ ਕੈਮੀਕਲ ਕੰਪਾਊਂਡਸ ਨੇ ਸਿਰਫ ਲੈਬੋਰੇਟਰੀ ਦੇ ਵਿੱਚ ਯੂਜ਼ ਹੁੰਦੇ ਆ। ਥਰਡ ਪੁਆਇੰਟ ਹੈ ਜੀ, chemistry explain the composition and reaction of substances around us. ਹਾਂਜੀ, ਬਿਲਕੁਲ ਕਰੈਕਟ ਆਨਸਰ ਹੈ ਇਹ। ਡੀ ਕੀ ਹੈ ਜੀ? Chemistry is not related to other sciences. No, ਜਿਹੜੀ ਕੈਮਿਸਟਰੀ ਹੈ ਤੇ ਬਾਕੀ ਅਦਰ ਸਾਇੰਸਸ ਦੇ ਵਿੱਚ ਬਹੁਤ ਵਧੀਆ ਕੀ ਹੈ ਜੀ, ਬਹੁਤ ਇੱਕ ਇੰਪੋਰਟੈਂਟ ਕੀ ਹੈ ਜੀ, ਰਿਲੇਸ਼ਨ ਹੈ। Which branch would study the components of an unknown mineral? ਹੁਣ ਆਪਾਂ ਕਿਸੇ ਕੰਪਾਊਂਡ ਦੇ ਵਿੱਚ ਆਪਾਂ ਦੇਖਣਾ ਹੋਵੇ ਇਹਦੇ ਵਿੱਚ ਕੋਈ ਅਨਨੋਨ ਮਿਨਰਲ ਹੈ, ਤਾਂ ਇਹਦੀ ਆਪਾਂ ਨੂੰ ਕੀ ਕਰਨੀ ਪਊਗੀ ਜੀ? ਜੇ ਆਪਾਂ ਦੇਖਿਆ ਜਾਵੇ, ਮੈਂ ਪ੍ਰੀਵੀਅਸ ਸੈਸ਼ਨ ਦੱਸਿਆ ਸੀ ਵੀ ਇਸ ਦੀ ਆਪਾਂ ਕੀ ਕਰਾਂਗੇ ਜੀ? ਐਨਾਲਿਸਿਸ ਕਰਾਂਗੇ। ਮਤਲਬ ਐਨਾਲਿਸਿਸ ਹੋਊਗੀ। ਐਨਾਲਿਸਿਸ ਕਿਹਦੇ ਵਿੱਚ ਹੁੰਦੀ ਹੈ ਜੀ? ਐਨਾਲਿਟੀਕਲ ਕੈਮਿਸਟਰੀ ਦੇ ਵਿੱਚ। ਠੀਕ, ਇਹਦਾ ਆਨਸਰ ਕੀ ਹੈ ਜੀ? ਸੀ। ਐਨਾਲਿਸਿਸ ਅੱਗੋਂ ਦੋ ਤਰੀਕੇ ਦੀ ਹੁੰਦੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ। ਕਿਹੜੀ ਕਿਹੜੀ ਜੀ? Qualitative analysis and the second one is quantitative analysis.
ਇੱਥੇ ਜਿਹੜਾ ਆਪਾਂ ਅਨਨੋਨ ਮਿਨਰਲ ਫਾਈਂਡ ਕਰਨਾ ਹੈ, ਉਹ ਕੀ ਹੋਊਗਾ ਜੀ? ਜੇ ਤੇ ਉਹਦਾ ਅਮਾਉਂਟ ਪ੍ਰੈਜ਼ੈਂਟ ਦੇਖਣੀ ਹੈ, ਫਿਰ ਕੁਆਂਟੀਟੇਟਿਵ ਦਾ ਪਾਰਟ ਹੋਊਗਾ। ਜਦੋਂ ਆਪਾਂ ਉਹਦੀ ਦੇਖਾਂਗੇ ਵੀ ਕਿਹੜਾ ਪ੍ਰੈਜ਼ੈਂਟ ਹੈ, ਤਦ ਉਹ ਕਿਹੜਾ ਹੋਊਗਾ ਜੀ? ਕੁਆਲਿਟੇਟਿਵ ਐਨਾਲਿਸਿਸ ਦਾ ਪਾਰਟ ਹੋਊਗਾ। ਨੈਕਸਟ ਕੁਐਸਚਨ, ਆਪਾਂ ਕਾਰਬਨ ਨੂੰ ਦਾ ਨਾਮ ਦੇਖ ਕੇ ਹੀ ਆਰਗੈਨਿਕਲ ਵੱਲ ਚਲੇ ਜਾਂਦੇ ਹਾਂ, ਪਰ ਇਸ ਦੇ ਵਿੱਚ ਦੇਖਣਾ ਹੈ ਵੀ ਕਿਹਦੇ ਵਿੱਚ ਨਹੀਂ ਹੁੰਦਾ ਜੀ। Do not contain carbon, ਮਤਲਬ ਕਿਹੜੀ ਕੈਮਿਸਟਰੀ ਹੋਗੀ ਜੀ? ਇਨਆਰਗੈਨਿਕ ਕੈਮਿਸਟਰੀ। ਬਿਲਕੁਲ ਸਹੀ। ਆਪਣਾ ਆਨਸਰ ਕੀ ਹੈ ਜੀ? Point B. Next question is, which of the following is not considered matter? ਕਿਸ ਨੂੰ ਆਪਾਂ ਮੈਟਰ ਕੰਸੀਡਰ ਨਹੀਂ ਕਰ ਸਕਦੇ? ਕਿਹੜੇ ਕਿਹੜੇ ਆਪਸ਼ਨਸ ਨੇ ਆਪਣੇ ਜੀ? ਇੱਕ ਆਪਣੇ ਕੋਲ ਕੀ ਹੈ ਜੀ? ਏਅਰ ਹੈ। ਦੂਸਰਾ ਕੀ ਹੈ ਜੀ ਬੇਟੇ? ਵਾਟਰ ਹੈ। ਤੀਸਰਾ ਕੀ ਹੈ ਜੀ? ਲਾਈਟ ਹੈ। ਚੌਥਾ ਕੀ ਹੈ ਜੀ? ਆਈਸ ਹੈ। ਹੁਣ ਏਅਰ ਕੀ ਹੈ ਜੀ? ਏਅਰ ਕੀ ਹੈ ਜੀ? ਇੱਕ ਮਿਕਸਚਰ ਹੈ, ਸੋ ਇਹਨੂੰ ਮੈਟਰ ਕੰਸੀਡਰ ਕਰ ਸਕਦੇ ਹਾਂ। ਵਾਟਰ ਕੀ ਹੈ? ਵਾਟਰ ਕੀ ਹੈ ਜੀ? ਸਟੇਟ ਹੈ। ਕਿਹੜੀ ਜੀ? ਕਿਹੜੀ ਸਟੇਟ 'ਚ ਹੋਊਗਾ ਜੀ ਵਾਟਰ? ਇਹ ਵੀ ਕੀ ਹੈ ਜੀ? ਕੰਪਾਊਂਡ ਹੈ। ਕੰਪਾਊਂਡ ਹੈ, ਲਿਕੁਇਡ ਸਟੇਟ, ਮਤਲਬ ਇਹ ਵੀ ਮੈਟਰ ਹੈ। ਲਾਈਟ ਕੀ ਹੈ? ਲਾਈਟ ਐਨਰਜੀ ਹੈ, so it is not matter, it is energy. Ice ਕੀ ਹੈ ਜੀ? ਇਹ ਵੀ ਕੀ ਹੈ ਜੀ? ਸੋਲਿਡ ਸਟੇਟ ਦੇ ਵਿੱਚ ਹੁੰਦੀ ਹੈ, ਵਾਟਰ ਤੋਂ ਬਣੀ ਹੁੰਦੀ ਹੈ, ਇਹ ਵੀ ਕੀ ਹੈ ਜੀ? ਮਿਕਸਚਰ ਹੈ। ਸੋ ਇਸ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਕੀ ਹੈ ਜੀ? ਸੀ ਹੈ। Which of the following is an example of compound? ਦੇਖਦੇ ਹਾਂ ਜੀ ਕਿਹੜੇ ਕਿਹੜੇ ਆਪਸ਼ਨਸ ਨੇ। ਹਾਂਜੀ, ਉਹ ਕਹਿੰਦੇ ਆਕਸੀਜਨ। ਆਕਸੀਜਨ ਬੇਸਿਕਲੀ ਕੀ ਹੈ ਜੀ? ਐਲੀਮੈਂਟ ਹੈ, ਸੋ ਕੰਪਾਊਂਡ ਨਹੀਂ, ਕਿਉਂਕਿ ਸਿੰਗਲ ਚੀਜ਼ ਦਾ ਬਣਿਆ ਹੋਇਆ ਹੈ। And second option is hydrogen. Hydrogen is also element. Third one is water. Water is a compound. Because water is a compound, it can be formed by the combination of two atoms of hydrogen and one atom of oxygen. And the last one is gold. Gold is also an element. So the correct answer of this question is option C, that is water. Next question is, which of these is an example of a homogeneous mixture? Homo ਮਤਲਬ same, ਮਤਲਬ uniform। ਦੇਖਦੇ ਹਾਂ ਜੀ ਕਿਹੜੇ ਕਿਹੜੇ ਆਪਸ਼ਨ ਨੇ। ਇੱਕ ਹੈਗਾ ਜੀ salad. Salad is not a homogeneous mixture. Second one is air. Air is an homogeneous mixture. Other than is salt and sand. No, it's not a mixture. Granite. Granite is not a mixture. So correct answer is option B. And next question is, which statement is true about the elements? Elements ਲਈ ਕਿਹੜੀ ਕਿਹੜੀ ਸਟੇਟ ਕੀ ਹੈ ਜੀ, ਉਹ ਕਿਹੜੀ ਸਟੇਟਮੈਂਟ ਇਹਨਾਂ ਦੇ ਵਿੱਚੋਂ ਟਰੂ ਹੈ? ਦੇਖਦੇ ਹਾਂ ਜੀ।
They can be broken down by chemical means. They are composed of two or more atoms bonded together. They are pure substances made of only one type of atom and they are always liquid. ਹੁਣ ਇਹਨਾਂ ਦੇ ਵਿੱਚੋਂ ਜਿਹੜੀ ਆਪਸ਼ਨ ਸੀ ਹੈ, ਕਿਉਂਕਿ ਆਪਾਂ ਪਹਿਲਾਂ ਹੀ ਸਟੱਡੀ ਕਰ ਚੁੱਕੇ ਹਾਂ, ਐਲੀਮੈਂਟਸ ਕੀ ਹੈ ਜੀ? Element are pure substances that cannot be split into simpler substances by any chemical or physical means. So correct answer is C. Next question, which factor can affect the boiling point? ਦੇਖਦੇ ਹਾਂ ਜੀ ਕਿਹੜਾ ਫੈਕਟਰ ਦੀ ਗੱਲ ਕਰ ਰਹੇ ਹਾਂ। ਪਹਿਲਾ ਹੈ ਜੀ colour of the liquid. Colour ਕੀ ਹੈ ਜੀ? ਕੋਈ ਚੀਜ਼ ਦਾ ਇਫੈਕਟ ਨਹੀਂ ਪੈਂਦਾ, ਕਲਰ ਨਾਲ ਕੋਈ ਬਿਲਕੁਲ ਇਫੈਕਟ ਨਹੀਂ ਪੈਂਦਾ। ਨੈਕਸਟ ਕੀ ਹੈ ਜੀ? Air pressure. Air pressure ਨਾਲ ਪੈ ਸਕਦਾ ਹੈ। ਜਦੋਂ ਤੁਸੀਂ ਪ੍ਰੈਸ਼ਰ ਇੰਕਰੀਜ਼ ਕਰਦੇ ਹੋ, ਪ੍ਰੈਸ਼ਰ ਇੰਕਰੀਜ਼, ਪਿਛਲੇ ਲੈਕਚਰ ਦੇ ਵਿੱਚ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ, ਜਦੋਂ ਆਪਾਂ ਹਾਇਰ ਐਲਟੀਟਿਊਡ ਤੇ ਜਾਂਦੇ ਆ, ਹਾਈਟ ਦੇ ਉੱਪਰ ਜਾਂਦੇ ਆ, ਹਾਈਟ ਦੇ ਉੱਪਰ ਜਾਣ ਨਾਲ ਕੀ ਹੋ ਰਿਹਾ ਸੀ ਜੀ? ਐਟਮੋਸਫੇਰਿਕ ਪ੍ਰੈਸ਼ਰ ਕੀ ਹੋ ਰਿਹਾ ਸੀ? ਡਿਕਰੀਜ਼ ਹੋ ਰਿਹਾ ਸੀ। ਐਟਮੋਸਫੇਰਿਕ ਪ੍ਰੈਸ਼ਰ ਡਿਕਰੀਜ਼ ਹੋਣ ਦੇ ਨਾਲ ਵੇਪਰ ਪ੍ਰੈਸ਼ਰ ਵੀ ਡਿਕਰੀਜ਼ ਹੋ ਰਿਹਾ ਸੀ। ਔਰ ਜਿਸ ਤੇ ਐਟਮੋਸਫੇਰਿਕ ਪ੍ਰੈਸ਼ਰ, ਬੋਇਲਿੰਗ ਪੁਆਇੰਟ ਕੀ ਹੈ? Boiling point is that point in which vapor pressure is equal to atmospheric pressure. So the correct answer of this question is option B. Size ਨਾਲ ਵੀ ਕੋਈ ਫਰਕ ਨਹੀਂ ਪੈਂਦਾ, ਡੈਂਸਿਟੀ ਨਾਲ ਵੀ ਕੋਈ ਫਰਕ ਨਹੀਂ ਪੈਂਦਾ। When a solid melts, what happen at the molecular level? ਕਹਿੰਦੇ ਜਦੋਂ solid melt ਹੁੰਦਾ ਆ, ਕੀ ਫਰਕ ਪੈਂਦਾ ਹੈ? ਹੁਣ ਮੈਲਟ, ਕੋਈ solid ਹੈ, ਮੈਲਟ ਕਿਵੇਂ ਹੋਊਗਾ? ਪਿਛਲੇ ਲੈਕਚਰ 'ਚ ਆਪਾਂ ਪੜਿਆ ਸੀ, ਜੇ ਕੋਈ solid melt ਹੁੰਦਾ ਹੈ, ਮਤਲਬ ਉਹਦੀ ਥਰਮਲ ਐਨਰਜੀ ਇੰਕਰੀਜ਼ ਹੁੰਦੀ ਹੈ। ਜੇ ਥਰਮਲ ਐਨਰਜੀ ਇੰਕਰੀਜ਼ ਹੋਈ, that means thermal energy increase ਹੋਣ ਨਾਲ ਕੀ ਹੁੰਦਾ ਜੀ? ਮੋਲੀਕਿਊਲਸ ਨੇ ਜਿਹੜੇ, ਉਹ ਕੀ ਹੈ ਜੀ, ਸਪੀਡ ਨਾਲ ਟਕਰਾਉਣਾ ਸ਼ੁਰੂ ਕਰਦੇ ਨੇ, ਠੀਕ ਹੈ ਜੀ। ਉਹਨਾਂ ਦੇ ਵਿੱਚ ਇੰਟਰਮੋਲੀਕੂਲਰ ਜਿਹੜੀਆਂ ਫੋਰਸਸ ਜਾਂ ਫੋਰਸ ਆਫ ਅਟਰੈਕਸ਼ਨ ਨੇ, ਉਹ ਕੀ ਹੈ ਜੀ, ਡਿਕਰੀਜ਼ ਹੁੰਦੀ ਹੈ। ਦੇਖਦੇ ਹਾਂ ਆਪਸ਼ਨਸ ਕੀ ਨੇ ਜੀ। Yes, molecules move slower and get closer. No. ਜਦੋਂ ਉਹ ਇੰਕਰੀਜ਼ ਹੋ ਰਹੇ ਸੀ ਤੇ ਮੋਲੀਕਿਊਲਸ ਕੀ ਹੈ ਜੀ, ਜ਼ਿਆਦਾ ਜ਼ਿਆਦਾ ਸਪੀਡ ਨਾਲ ਚੱਲ ਰਹੇ ਸੀ, ਮਤਲਬ ਉਹ ਕੀ ਹੈ ਜੀ, ਕਲੋਜ਼ਰ ਨਹੀਂ ਆ ਰਹੇ ਸੀ। Molecule stop moving completely. No, ਉਹ ਮੂਵ ਕਰਨਗੇ। Molecule gain energy and begin to move more freely. ਜਦੋਂ ਐਗਜ਼ਾਮਪਲ ਆਪਾਂ ਸਿੰਪਲ ਲੈਂਦੇ ਆ, ਤੁਸੀਂ ਵਾਟਰ ਇੱਕ ਪੈਨ ਲਿਆ, ਪੈਨ ਦੇ ਵਿੱਚ ਵਾਟਰ ਲਿਆ, ਤੁਸੀਂ ਹੀਟ ਕੀਤਾ ਜੀ, ਗੈਸ ਚਲਾਇਆ, ਬਰਨਰ ਔਨ ਕੀਤਾ, ਤੇ ਜਦੋਂ ਉਹ ਜਿਹੜਾ ਉਸ ਵਾਟਰ ਦਾ ਐਟਮੋਸਫੇਰਿਕ ਪ੍ਰੈਸ਼ਰ ਹੈ ਜਿਹੜਾ, ਉਹ ਵੇਪਰ ਪ੍ਰੈਸ਼ਰ ਤੇ ਉਹ ਬਰਾਬਰ ਹੋ ਜਾਂਦੇ ਨੇ, ਤਾਂ ਬੋਇਲ ਕਰਨਾ ਸਟਾਰਟ ਕਰ, ਤੁਸੀਂ ਦੇਖੋਗੇ ਉਹ ਬਾਉਂਸ ਕਰਦੇ ਆ ਉਹਦੇ ਵਿੱਚ ਮੋਲੀਕਿਊਲ। ਮਤਲਬ ਕੀ ਹੈ, ਜਿਵੇਂ ਜਿਵੇਂ ਹੀਟ ਵਧੀ, ਉਹ ਕੀ ਹੈ ਜੀ, ਉਹਨਾਂ ਦੀ ਸਪੀਡ ਕੀ ਹੋ ਗਈ ਜੀ? ਫਾਸਟ ਹੋ ਗਈ। ਉਹਨਾਂ ਨੂੰ ਐਨਰਜੀ ਮਿਲੀ, ਐਨਰਜੀ ਮਿਲਣ ਨਾਲ ਉਹਨਾਂ ਨੇ ਜੀ ਮੂਵ ਫ੍ਰੀਲੀ ਕਰਤਾ ਜੀ। Molecules lose the energy. We the correct answer of this question is option C.
Which of the following is a pure substance? ਸਭ ਤੋਂ ਪਹਿਲਾਂ ਆਪਾਂ ਪਿਓਰ ਸਬਸਟੈਂਸ ਦੇਖਦੇ ਹਾਂ ਜੀ। ਪਿਛਲੇ ਚੈਪਟਰ 'ਚ ਆਪਾਂ ਕੀ ਕੀਤਾ ਸੀ? ਪਿਓਰ ਸਬਸਟੈਂਸ ਬੇਸਿਕਲੀ ਉਹ ਨੇ ਜਿਨ੍ਹਾਂ ਦੀ ਕੀ ਹੈ ਜੀ, ਕੰਪੋਜੀਸ਼ਨ ਕੀ ਹੈ ਜੀ, ਫਿਕਸਡ ਹੁੰਦੀ ਹੈ। ਪਿਓਰ ਸਬਸਟੈਂਸ ਬੇਸਿਕਲੀ ਕੀ ਹੈ ਜੀ? ਦੋ ਤਰ੍ਹਾਂ ਦੇ ਸੀ। ਕਿਹੜੇ ਕਿਹੜੇ ਸੀ ਜੀ? ਰਿਕਾਲ ਕਰੋ। Number 1 elements and the number 2 compounds. ਦੇਖਦੇ ਹਾਂ ਜੀ ਆਪਸ਼ਨਸ ਦੇ ਵਿੱਚ ਕੀ ਕੀ ਦਿੱਤਾ ਹੋਇਆ ਆਪਾਂ ਨੂੰ। ਇੱਕ ਏਅਰ ਹੈ ਜੀ। Air is a mixture, air is not a pure substance. ਤੋਂ ਪਹਿਲਾ ਜਿਹੜਾ ਆਪਸ਼ਨ ਆ ਉਹ ਕੀ ਹੋ ਗਿਆ ਜੀ? ਕ੍ਰਾਸ ਹੋ ਗਿਆ। And the second one is soil. Soil is also a mixture. Soil is, ਫਿਰ ਆਪਸ਼ਨ ਜਿਹੜਾ ਬੀ ਹੈ ਜੀ, ਉਹ ਵੀ ਕੈਂਸਲ ਹੋ ਗਿਆ। ਨੰਬਰ 3 ਸਾਲਟ। ਮਤਲਬ ਕੀ ਹੋ ਗਿਆ ਜੀ? ਸਾਲਟ ਹੋ ਸਕਦਾ ਹੈ। ਸਾਲਟ ਕੀ ਹੈ ਜੀ? ਪਿਓਰ। ਫੋਰ ਐਗਜ਼ਾਮਪਲ NaCl ਹੈ। NaCl ਕਿਆ ਹੈ? ਸਾਲਟ ਹੈ। ਕੀ ਹੈ ਜੀ? ਕੰਪਾਊਂਡ ਹੈ। ਆਪਸ਼ਨ ਸੀ ਹੈ ਜੀ ਆਪਣਾ ਆਨਸਰ ਕਰੈਕਟ ਹੈ। ਸ਼ੂਗਰ ਸੋਲੂਸ਼ਨ, ਨਾਮ ਤੋਂ ਹੀ ਪਤਾ ਚੱਲ ਰਿਹਾ ਉਹ ਸੋਲੂਸ਼ਨ ਹੈ। ਸੋਲੂਸ਼ਨ ਦੇ ਵਿੱਚ ਕੀ ਹੈ ਜੀ? ਜਿਹੜੀ ਕੰਪੋਜੀਸ਼ਨ ਹੈ ਉਹ ਫਿਕਸ ਨਹੀਂ ਹੁੰਦੀ। And the next question is, which of the following not a mixture? ਇਹਦੇ ਵਿੱਚ ਆਪਾਂ ਦੇਖਦੇ ਹਾਂ ਜੀ ਮਿਕਸਚਰ ਕਿਹੜਾ ਨਹੀਂ ਹੈ। ਦੇਖਦੇ ਹਾਂ ਆਪਸ਼ਨਸ ਕੀ ਕੀ ਹੈ। ਆਪਸ਼ਨਸ ਨੇ ਜੀ steel, brass, distilled water and milk. ਆਪਾਂ ਦੱਸਣਾ ਵੀ ਕਿਹੜਾ ਮਿਕਸਚਰ ਨਹੀਂ ਹੈ। ਹੁਣ ਪਹਿਲਾਂ ਗੱਲ ਕਰੀਏ ਜੀ ਆਪਣੀ ਸਟੀਲ ਦੀ। ਹੁਣ ਸਟੀਲ ਕੀ ਹੈ ਜੀ? ਅਲੋਏ ਹੈ। ਸੋ ਇਹ ਕੀ ਹੈ ਜੀ? ਮਿਕਸਚਰ ਨਹੀਂ ਹੈ, ਠੀਕ ਹੈ। ਇਹਦੇ ਅਲੋਏ ਦੇ ਵਿੱਚ ਕੀ ਹੈ ਜੀ? ਕੰਪੋਜੀਸ਼ਨ ਕੀ ਹੁੰਦੀ ਹੈ? ਫਿਕਸ ਹੁੰਦੀ ਹੈ। Brass is also an alloy, so composition ਕੀ ਹੈ ਜੀ? ਬਰਾਸ ਦੇ ਵਿੱਚ ਵੀ ਫਿਕਸ ਹੋਏਗੀ। ਔਰ ਡਿਸਟਿਲਡ ਵਾਟਰ ਕੀ ਚੀਜ਼ ਹੈ? ਡਿਸਟਿਲਡ ਵਾਟਰ ਕੀ ਹੈ? ਡਿਸਟਿਲਡ ਵਾਟਰ is water ਜਿਹਨੂੰ ਆਪਾਂ ਡੀਮਿਨਰਲਾਈਜ਼ ਕਰ ਲੈਂਦੇ ਹਾਂ, ਜਿਹਨੂੰ ਆਪਾਂ ਫ੍ਰੈਕਸ਼ਨਲ ਡਿਸਟਿਲੇਸ਼ਨ ਪ੍ਰੋਸੈਸ ਦੇ ਨਾਲ ਪਿਓਰ ਚ ਲੈ ਜਾਂਦੇ ਹਾਂ, ਜਿਹਦੇ ਵਿੱਚ ਕੋਈ ਵੀ ਸਾਲਟ ਨਹੀਂ ਪ੍ਰੈਜ਼ੈਂਟ ਹੁੰਦਾ। So the correct answer of this question is distilled water. Mix is also an mixture. So next question, which one of these has particles with the highest kinetic energy? ਹੁਣ ਆਪਾਂ ਦੇਖਦੇ ਹਾਂ ਜੀ highest kinetic energy ਇਹਨਾਂ ਦੇ ਵਿੱਚੋਂ ਕਿਸ ਦੀ ਹੋਏਗੀ ਜੀ। ਆਪਸ਼ਨਸ ਕੀ ਨੇ ਜੀ? Ice, water, steam and salt solution. Ice ਦੀ ਦੇਖੀਏ ਜੀ ਸਟੇਟ ਕੀ ਹੈ ਜੀ? ਆਪਣੀ ਆਈਸ ਦੀ ਸਟੇਟ ਹੁੰਦੀ ਹੈ ਸੋਲਿਡ। ਸੋਲਿਡ ਸਟੇਟ ਦੇ ਵਿੱਚ ਜਿਹੜੇ ਪਾਰਟੀਕਲਸ ਨੇ ਉਹ ਬਹੁਤ ਕੀ ਹੁੰਦੇ ਆ ਜੀ? ਕਲੋਜ਼ਰ ਹੁੰਦੇ ਆ। ਫੋਰਸ ਆਫ ਅਟਰੈਕਸ਼ਨ ਹੈ ਜਿਹੜੀ ਉਹਦੇ ਵਿੱਚ ਜ਼ਿਆਦਾ ਹੁੰਦੀ ਹੈ। ਆਫਟਰ that ਜਿਹੜਾ ਸੈਕੰਡ ਆਪਸ਼ਨ ਹੈ ਇਹ ਕੀ ਹੈ ਜੀ? ਵਾਟਰ। ਵਾਟਰ ਦੀ ਸਟੇਟ ਹੁੰਦੀ ਹੈ ਜੀ ਲਿਕੁਇਡ। ਇਹਦੇ ਵਿੱਚ ਕੀ ਹੁੰਦਾ ਹੈ ਵੀ ਇਹਦੇ ਵਿੱਚ ਜਿਹੜਾ ਫੋਰਸ ਆਫ ਅਟਰੈਕਸ਼ਨ ਹੈ ਉਹ ਬਹੁਤ ਆਲਮੋਸਟ ਥੋੜੀ ਘੱਟ ਹੁੰਦੀ ਹੈ as compare to the Solids. And third one is steam. Steam ਦੀ ਆਪਾਂ ਗੱਲ ਕਰ ਰਹੇ ਹਾਂ। ਵਾਟਰ ਨੂੰ ਆਪਾਂ ਹੀਟ ਕੀਤਾ, ਹੀਟ ਕਰਕੇ ਕੀ ਹੋ ਗਿਆ ਜੀ? ਹੀਟ ਕਰਨ ਤੋਂ ਬਾਅਦ ਉਹਦੇ ਵਿੱਚ ਥਰਮਲ ਐਨਰਜੀ ਇੰਕਰੀਜ਼ ਹੋ ਗਈ। ਥਰਮਲ ਐਨਰਜੀ ਇੰਕਰੀਜ਼ ਹੋਣ ਦੇ ਨਾਲ ਜਿਹੜੇ ਮੋਲੀਕਿਊਲਸ ਨੇ, ਉਹਨਾਂ ਦੀ ਮੂਵਮੈਂਟ ਵੀ ਕੀ ਹੋਗੀ ਜੀ? ਇੰਕਰੀਜ਼ ਹੋ ਗਈ, ਉਹਨਾਂ ਨੂੰ ਐਨਰਜੀ ਮਿਲ ਗਈ। ਤੇ ਸੋਲਿਊਸ਼ਨ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਚੀਜ਼ ਨੂੰ ਕਿਸੇ ਚ ਐਡ ਕਰ ਦਿੰਦੇ ਆ, ਤਾਂ ਉਹ ਜਿਹੜਾ ਉਹਦਾ ਟੈਂਪ ਉਹ ਘਟ ਜਾਂਦਾ ਆ। ਸੋ ਜਿਹੜਾ ਸਟੀਮ ਹੈ, ਉਹ ਕੀ ਹੈ ਜਿਹਦਾ ਕਰੈਕਟ ਆਨਸਰ ਹੈ? ਦੇਖਦੇ ਹਾਂ ਜੀ, ਆਜੋ। Yes, which of the following is a physical change? ਆਪਾਂ ਦੇਖਣਾ ਵੀ ਇਹਨਾਂ ਦੇ ਵਿੱਚੋਂ ਕਿਹੜੀ ਫਿਜ਼ੀਕਲ ਚੇਂਜ ਹੈ। ਆਓ ਦੇਖਦੇ ਹਾਂ ਜੀ, ਫਿਜ਼ੀਕਲ ਚੇਂਜ ਕੀ ਹੈ। ਦੇਖੋ, ਪਹਿਲਾ ਜਿਹੜਾ ਹੈ ਉਹ ਕੀ ਹੈ ਜੀ? Rusting of iron. Rusting of iron ਕੀ ਹੈ ਜੀ? ਲੋਹੇ ਨੂੰ ਜੰਗਾਲ ਲੱਗ ਜਾਣਾ। ਮਤਲਬ ਲੋਹੇ ਨੂੰ ਜਦੋਂ ਜੰਗਾਲ ਲੱਗਦਾ ਹੈ ਤਾਂ ਆਇਰਨ ਦੀ ਕੀ ਹੁੰਦੀ ਹੈ? ਆਕਸੀਡੇਸ਼ਨ ਹੁੰਦੀ ਹੈ। That means it is not a physical change, it is a chemical change. And our second option is burning of coal. Coal ਨੂੰ ਅੱਗ ਲਾਈ, ਰਿਐਕਸ਼ਨ ਕੀ ਹੋਈ ਜੀ? ਕੰਬਸਸ਼ਨ ਹੋਈ। ਇਹ ਵੀ ਕੀ ਹੈ ਜੀ? ਕਿਹੜੀ ਹੈ ਜੀ? Chemical change. And the third one is melting of ice. Melt ਹੋਈ ਜੀ ਆਈਸ, ਟੈਂਪਰੇਚਰ ਇੰਕਰੀਜ਼ ਹੋਇਆ, ਆਈਸ ਮੈਲਟ ਹੋ ਕੇ ਲਿਕੁਇਡ ਬਣ ਗਈ। This is a physical change. And the last option is digestion of food. Digestion of food is also an chemical process. So the correct option of this question is option C. And the smallest unit of an element is called. Smallest unit ਆ ਜਿਹੜਾ ਐਲੀਮੈਂਟ ਦਾ ਕੀ ਹੈ? ਆਪਾਂ ਸਾਰਿਆਂ ਨੂੰ ਪਤਾ, ਜਿਹੜਾ smallest unit ਹੁੰਦਾ ਉਹ ਕੀ ਹੁੰਦਾ ਜੀ? ਐਟਮ ਹੁੰਦਾ ਹੈ। ਸੋ ਇਹਦੇ 'ਚ ਕੋਈ ਸਵਾਲ ਹੀ ਨਹੀਂ ਜੀ। ਦੂਸਰੇ ਮੋਲੀਕਿਊਲਸ ਨੂੰ, ਦੂਸਰੇ ਜਿਹੜੇ ਆਪਸ਼ਨਸ ਨੇ, ਉਹਨਾਂ ਨੂੰ ਡਿਸਕਸ ਕਰਨ ਲਈ ਤੋ option C is the correct answer. Which of these is a homogeneous mixture? Homogeneous ਮਤਲਬ homo, homo ਮਤਲਬ same, uniform. So options ਕੀ ਨੇ ਜੀ? Oil and water, salt and water, sand and water, chalk and water. ਹੁਣ ਜੇ ਗੱਲ ਕਰੀਏ ਆਪਾਂ ਪਹਿਲੀ ਜੀ, oil and water. Water ਲਿਆ, ਵਾਟਰ ਦੇ ਵਿੱਚ ਆਇਲ ਕੀਤਾ ਜੀ। ਤੁਸੀਂ ਕੀ ਦੇਖੋਗੇ ਵੀ ਆਇਲ ਹੈ ਜਿਹੜਾ ਵਾਟਰ ਦੇ ਉੱਪਰ ਉੱਪਰਲੀ ਸਾਈਡ ਕੀ ਹੋਊਗਾ? ਫਲੋਟ ਕਰ ਰਿਹਾ ਹੋਊਗਾ। ਮਤਲਬ ਉਹ ਮਿਕਸ ਨਹੀਂ ਹੋਇਆ, ਯੂਨੀਫਾਰਮ ਲੈਵਲ ਤੱਕ ਨਹੀਂ ਗਿਆ। That means ਉਹ ਕੀ ਹੈ ਜੀ? ਹੋਮੋਜੀਨੀਅਸ ਮਿਕਸਚਰ ਨਹੀਂ ਹੈ। ਉਹ ਕੀ ਹੈ ਜੀ? ਹੈਟਰੋਜੀਨੀਅਸ ਹੈ। ਆਪਣੀ ਜਿਹੜੀ ਸੈਕੰਡ ਆਪਸ਼ਨ ਹੈ, ਉਹ ਕੀ ਹੈ ਜੀ? ਸਾਲਟ ਤੇ ਵਾਟਰ। ਸਾਲਟ ਕੀ ਹੈ? ਵਾਟਰ ਦੇ ਵਿੱਚ ਆਪਾਂ ਕੀ ਕੀਤਾ ਜੀ? ਸਾਲਟ ਐਡ ਕੀਤਾ। ਸਾਲਟ ਐਡ ਕਰਨ ਤੋਂ ਡਿਸੋਲਵ ਕੀਤਾ, ਪ੍ਰੋਪਰਲੀ ਡਿਸੋਲਵ ਹੋ ਗਿਆ, ਯੂਨੀਫਾਰਮਲੀ ਮਾਈਕਰੋਸਕੋਪਿਕ ਲੈਵਲ ਤੱਕ ਡਿਸੋਲਵ ਹੋ ਗਿਆ। ਦੈਟ ਇਹ ਕੀ ਹੈ ਜੀ? ਇੱਕ ਹੋਮੋਜੀਨੀਅਸ ਮਿਕਸਚਰ ਹੈ। ਆਨਸਰ ਤੇ ਆਪਾਂ ਨੂੰ ਮਿਲ ਗਿਆ, ਬਟ ਆਪਾਂ ਅਗਲੇ ਜਿਹੜੇ ਪੁਆਇੰਟਸ ਨੇ ਉਹ ਵੀ ਕੀ ਹੈ ਜੀ, ਡਿਸਕਸ ਕਰਾਂਗੇ। ਅਗਲਾ ਹੈ ਜੀ ਸੈਂਡ ਐਂਡ ਵਾਟਰ। ਮਿੱਟੀ ਲਈ ਪਿਛਲੇ ਲੈਕਚਰ 'ਚ ਵੀ ਤੁਹਾਨੂੰ ਦੱਸਿਆ ਸੀ, ਵਾਟਰ 'ਚ ਕੀਤਾ, ਮਿਕਸ ਕੀਤਾ, ਥੋੜੀ ਦੇਰ ਬਾਅਦ ਉਹ ਫੇਰ ਫਲੋਟ ਕਰ ਗਈ, ਫੇਰ ਨੀਚੇ ਚਲੀ ਗਈ ਜੀ। ਕੀ ਹੋ ਗਿਆ ਜੀ ਉਹਦੀ? ਕਿਆ ਹੁਆ, ਕੀ ਹੋ ਗਿਆ ਉਹਦੀ?
ਆਪਾਂ ਵਾਟਰ ਲਿਆ, ਵਾਟਰ 'ਚ ਸੈਂਡ ਡਿਜ਼ੋਲਵ ਕੀਤੀ। ਉਸ ਤੋਂ ਬਾਅਦ ਕੀ ਹੈ ਜੀ? ਉਹਨੂੰ ਡਿਜ਼ੋਲਵ ਕੀਤਾ, ਥੋੜੀ ਦੇਰ ਬਾਅਦ ਕੀ ਹੋਇਆ ਜੀ? ਸੈਂਡ ਨੀਚੇ ਬੈਠ ਗਈ। ਮਤਲਬ ਇੱਥੇ ਕੀ ਹੋਇਆ ਵੀ ਜਿਹੜਾ ਫੇਜ਼ ਬਣ ਗਏ, ਸੋਲਿਡ ਤੇ ਲਿਕੁਇਡ ਫੇਜ਼ ਕੀ ਹੈ ਜੀ? ਵੱਖਰੇ ਵੱਖਰੇ ਹੈ। ਸਿਮਿਲਰਲੀ ਚੌਕ ਤੇ ਵਾਟਰ ਦੇ ਵਿੱਚ ਵੀ। ਸੋ ਜਿਹੜਾ ਕਰੈਕਟ ਆਨਸਰ ਹੈ, ਉਹ ਤੇ ਆਪਾਂ ਨੂੰ ਮਿਲ ਹੀ ਗਿਆ ਸੀ। ਉਹ ਕਿਹੜਾ ਸੀ ਜੀ? Option B, salt and water. Next question. Next question ਆਪਣਾ ਹੈ ਜੀ, which of the following is an element? Element ਦੇਖਦੇ ਹਾਂ, ਮਤਲਬ ਬੇਸਿਕਲੀ ਇਹਦੇ ਵਿੱਚ ਆਪਾਂ ਐਲੀਮੈਂਟ ਦੇਖਾਂਗੇ, ਕੰਪਾਊਂਡ ਦੇਖਾਂਗੇ, ਕਿਹੜਾ ਕਿਹੜਾ ਹੈ। ਆਪਸ਼ਨਸ ਨੇ ਜੀ ਆਪਣੇ। ਵਾਟਰ ਹੈ ਜੀ। ਵਾਟਰ ਆਪਾਂ ਨੂੰ ਪਤਾ ਹੈ ਜੀ ਕੰਪਾਊਂਡ ਹੈ, because it can be formed by the combination of two hydrogen atoms with one oxygen atom. So ਇਹ ਕੀ ਹੈ ਜੀ? ਕੰਪਾਊਂਡ ਹੈ। Second one is sodium. Sodium ਕੀ ਹੈ ਜੀ? ਐਲੀਮੈਂਟ ਹੈ। ਆਨਸਰ ਮਿਲ ਗਿਆ। ਕਾਰਬਨ ਡਾਈਆਕਸਾਈਡ ਕੀ ਹੈ? Also an compound. Ammonia ਕੀ ਹੈ? ਇਹ ਵੀ ਕੀ ਹੈ ਜੀ? ਕੰਪਾਊਂਡ ਹੈ। ਇਹ ਕਿਹਦੇ ਨਾਲ ਬਣਦਾ ਜੀ? ਇੱਕ ਕਾਰਬਨ, ਦੋ ਆਕਸੀਜਨ। ਇਹ ਕਿਹਦੇ ਨਾਲ ਬਣਦਾ ਜੀ? ਇੱਕ nitrogen and 4 3 molecules of hydrogen. Next, which of the following has fixed composition and distinct properties? ਮਤਲਬ ਕਿਹਨਾਂ ਦੀਆਂ ਜਿਹੜੀਆਂ ਪ੍ਰੋਪਰਟੀਆਂ ਕੀ ਨੇ ਜੀ? ਫਿਕਸਡ ਨੇ ਐਂਡ ਡਿਸਟਿੰਕਟ ਨੇ। ਦੇਖੋ ਜੀ, ਆਪਸ਼ਨਸ ਦੇਖਤੇ ਹਾਂ। ਮਿਕਸਚਰ। ਮਿਕਸਚਰ ਦੇ ਵਿੱਚ ਰੇਸ਼ੋ ਫਿਕਸ ਨਹੀਂ ਹੈ, ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਜੀ, ਇਹ ਇੱਕ ਇੰਪਿਓਰ ਸਬਸਟੈਂਸਸ ਦੇ ਵਿੱਚੋਂ ਆਉਂਦਾ ਆ। ਅਗਲਾ ਕੀ ਹੈ ਜੀ? ਕੰਪਾਊਂਡ। ਕੰਪਾਊਂਡ ਨੂੰ ਅਸੀਂ ਫਿਕਸਡ ਰੇਸ਼ੋ ਮੰਨਦੇ ਹਾਂ। ਫਿਕਸਡ ਅਮਾਉਂਟ ਦੇ ਵਿੱਚ ਹੀ ਜੇ ਦੋ ਚੀਜ਼ਾਂ ਨੂੰ ਮਿਕਸ ਕਰਾਂਗੇ ਤਾਂ ਹੀ ਕੰਪਾਊਂਡ ਬਣੇਗਾ। ਸੋਲਿਊਸ਼ਨ। ਸੋਲਿਊਸ਼ਨ ਦੇ ਵਿੱਚ ਨੂੰ ਵੀ ਤੁਸੀਂ ਕਿਸੇ ਵੀ ਰੇਸ਼ੋ 'ਚ ਪਾ ਸਕਦੇ ਹੋ। ਸਸਪੈਂਸ਼ਨ। ਸਸਪੈਂਸ਼ਨ ਵੀ ਕਿਸੇ ਵੀ ਰੇਸ਼ੋ 'ਚ ਹੋ ਸਕਦਾ। ਸੋ ਜਿਹਦੀ ਫਿਕਸਡ ਰੇਸ਼ੋ ਹੈ, ਉਹਦਾ ਕੀ ਹੈ ਜੀ? ਕੰਪਾਊਂਡ ਹੈ। So option B is the correct answer. Now this is the last question. What type of change is freezing of water? ਕਿਸ ਤਰ੍ਹਾਂ ਦੀ ਚੇਂਜ ਹੈ ਜੀ freezing of water? Physical change ਹੈ, ਕੈਮੀਕਲ ਹੈ, ਇਰਰਿਵਰਸੀਬਲ ਹੈ ਜਾਂ ਨਨ ਆਫ these ਹੈ? ਨਨ ਆਫ these ਤੇ ਨਹੀਂ ਹੈ। ਨੀਚੋਂ ਚੱਲਦੇ ਹਾਂ। ਇਰਰਿਵਰਸੀਬਲ ਕੀ? ਆਪਾਂ ਫ੍ਰੀਜ਼ਿੰਗ ਆਫ ਵਾਟਰ, ਵਾਟਰ ਨੂੰ ਫ੍ਰੀਜ਼ ਕਰ ਲਿਆ, ਉਹਨੂੰ ਆਪਾਂ ਫ੍ਰੀਜ਼ਿੰਗ ਤੋਂ ਬਾਅਦ ਸੋਲਿਡ ਤੋਂ ਆਪਾਂ ਆਈਸ ਨੂੰ ਆਪਾਂ ਵਾਟਰ 'ਚ ਕਨਵਰਟ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ ਹਾਂ? So it is not an irreversible process. And second is ਕੀ ਹੈ ਜੀ? ਕੋਈ ਰਿਐਕਸ਼ਨ ਹੋ ਰਹੀ ਹੈ? ਨਹੀਂ ਹੋ ਰਹੀ ਜੀ। It is not a chemical process. Physical, yes, physical ਜਿਹੜੀ ਹੈਗੀ ਹੈ ਜੀ, ਫਿਜ਼ੀਕਲ ਪ੍ਰੋਸੈਸ ਹੈ, ਉਹ ਕੀ ਹੈ ਜੀ? ਇਹ ਹੈ। ਇਹਦੇ ਵਿੱਚ ਕੀ ਹੁੰਦਾ ਜੀ? ਜਿਹੜੀ ਫ੍ਰੀਜ਼ਿੰਗ ਹੋ ਰਹੀ ਹੈ, ਇਹਦੇ ਵਿੱਚ ਕੀ ਹੋਇਆ ਜੀ? ਵਾਟਰ ਹੈ, ਲਿਕੁਇਡ ਸਟੇਟ ਤੋਂ ਕੀ ਹੋਇਆ ਜੀ? ਉਹਦਾ ਟੈਂਪਰੇਚਰ ਡਾਊਨ ਕੀਤਾ, ਪ੍ਰੈਸ਼ਰ ਇੰਕਰੀਜ਼ ਕੀਤਾ। ਪ੍ਰੈਸ਼ਰ ਇੰਕਰੀਜ਼ ਕਰਨ ਤੋਂ ਬਾਅਦ ਕੀ ਹੈ ਜੀ? ਉਹ ਕੰਡੈਂਸ ਹੋਏ ਮੋਲੀਕਿਊਲਸ, ਫ੍ਰੀਜ਼ ਹੋਏ ਮੋਲੀਕਿਊਲਸ, ਫ੍ਰੀਜ਼ ਕਰਨ ਤੋਂ ਬਾਅਦ ਉਹ ਕੀ ਹੈ ਜੀ? ਆਈਸ 'ਚ ਕਨਵਰਟ ਹੋ ਗਏ। So option A is the right option of this question. So next, I think this, which among the following is not an property of solid? ਆਪਾਂ ਨੂੰ ਕੁਝ ਕੁ ਪ੍ਰੋਪਰਟੀਜ਼ ਦਿੱਤੀਆਂ ਜਾਣਗੀਆਂ, ਇਹਨਾਂ ਦੇ ਵਿੱਚੋਂ ਆਪਾਂ ਦੇਖਾਂਗੇ ਵੀ ਕਿਹੜੀ ਹੈ ਜੀ ਉਹ ਸੋਲਿਡਸ ਦੀ ਪ੍ਰੋਪਰਟੀ ਨਹੀਂ ਹੈ। ਪਹਿਲਾ ਹੈ ਜੀ definite shape. Yes, solids have definite shape. ਅਗਲਾ ਕੀ ਹੈ ਜੀ? ਡੈਫੀਨੇਟ ਵੋਲਿਊਮ ਹੈ, ਸੋਲਿਡਸ ਦਾ ਡੈਫੀਨੇਟ ਵੋਲਿਊਮ ਹੁੰਦਾ ਹੈ। ਕੰਪਰੈਸਿਬਿਲਿਟੀ, ਕੰਪਰੈਸਿਬਿਲਿਟੀ ਨਹੀਂ ਹੁੰਦੀ, ਕੰਪਰੈਸ ਉਹਨੂੰ ਨਹੀਂ ਕੰਪਰੈਸ ਕੀਤਾ ਜਾਂਦਾ। ਰਿਜਿਡ ਸਟਰਕਚਰ, ਹਾਂਜੀ, ਰਿਜਿਡਿਟੀ ਹੁੰਦੀ ਹੈ। ਸੋ ਜਿਹੜਾ ਆਪਸ਼ਨ ਕੀ ਹੈ ਜੀ, ਸੀ ਹੈ ਜੀ, ਉਹ ਕੀ ਹੈ ਜੀ? ਰਾਈਟ ਹੈ। So next, so thank you. This is all about the questions of the previous lecture and ਇਹ ਕੁਐਸਚਨਸ ਆਪਾਂ ਡਿਸਕਸ ਕੀਤੇ ਆ ਤਾਂ ਜੋ ਜਿਹੜਾ ਆਪਣਾ ਕਨਸੈਪਟ ਹੈ ਉਹਨੂੰ ਪ੍ਰੋਪਰ ਕਲੀਅਰ ਕੀਤਾ ਜਾ ਸਕੇ। ਨੈਕਸਟ ਲੈਕਚਰ 'ਚ ਆਪਾਂ ਮਿਲਾਂਗੇ ਜੀ ਅਗਲੇ ਕਨਸੈਪਟਸ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।